ਬਲੈਕਆਊਟ ਹੋਣ ਜਾ ਰਿਹਾ ਹੈ ਪੰਜਾਬ ਦੇ ਵਿੱਚ ਔਰ ਉਹਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸਿਰਫ ਮੌਕ ਡਰਿਲਸ ਨੇ। ਵਾਰ-ਵਾਰ ਅਸੀਂ ਦਰਸ਼ਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਭਾਰਤੀ ਸੈਨਾ ਦੀ, ਭਾਰਤੀ ਵਾਯੂ ਸੈਨਾ ਦੀ ਕਿਸੇ ਵੀ ਤਰ੍ਹਾਂ ਦੀ ਮੂਵਮੈਂਟ ਦੀ ਕੋਈ ਵੀਡੀਓ ਨਾ ਬਣਾਈ ਜਾਵੇ, ਨਾ ਹੀ ਉਹਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਜਾਵੇ, ਨਾ ਹੀ ਉਹਨੂੰ WhatsApp ਦੇ ਜ਼ਰੀਏ ਜਾਂ ਕਿਸੇ ਵੀ ਸੋਸ਼ਲ ਹੈਂਡਲ ਦੇ ਉੱਤੇ ਪਾਇਆ ਜਾਵੇ। ਕੋਈ ਵੀ ਇਨਫੋਰਮੇਸ਼ਨ ਜਾਂ ਮਿਸ ਇਨਫੋਰਮੇਸ਼ਨ ਸਾਂਝੀ ਕਰਨ ਤੋਂ ਪਹਿਲਾਂ ਤਸਦੀਕ ਕਰਨੀ ਬਹੁਤ ਲਾਜ਼ਮੀ ਹੈ ਔਰ ਜੇਕਰ ਤੁਸੀਂ ਮੀਡੀਆ ਅਦਾਰਾ ਨਹੀਂ ਹੋ ਔਰ ਤਸਦੀਕ ਨਹੀਂ ਕੀਤੀ ਤਾਂ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਨੂੰ ਸਾਂਝੀ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਮੁਲਕਾਂ ਦੇ ਮਸਲੇ ਮਸਾਇਲ ਨੇ, ਇਹਦੇ ਵਿੱਚ ਆਪਣੇ ਵੱਲੋਂ ਕਿਸ ਤਰ੍ਹਾਂ ਦਾ ਐਨਾਲਿਸਿਸ ਦੇਣਾ ਔਰ ਉਹਦੇ ਤੇ ਟਿੱਪਣੀ ਕਰਨੀ, ਇਸ ਤੋਂ ਗੁਰੇਜ਼ ਕੀਤਾ ਜਾਵੇ। ਔਰ ਆਮ ਆਵਾਮ, ਖਾਸ ਤੌਰ ਤੇ ਜਿਹੜੀ ਬਾਰਡਰ ਇਲਾਕਿਆਂ ਦੇ ਨੇੜੇ ਸਿਵਿਲੀਅਨਸ ਨੇ, ਉਹਨਾਂ ਦਾ ਸਾਥ ਦੇਣ ਦਾ ਵਕਤ ਹੈ, ਉਹਨਾਂ ਦੇ ਨਾਲ ਖੜਨ ਦਾ ਵਕਤ ਹੈ। ਬਲੈਕਆਊਟ ਕਿੱਥੇ ਹੋ ਰਿਹਾ, ਕਿੰਨੇ ਵਜੇ ਹੋ ਰਿਹਾ, ਸਾਇਰਨ ਕਿੰਨੇ ਵਜੇ ਵੱਜੂਗਾ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ, ਇਹਦੀ ਤਮਾਮ ਜਾਣਕਾਰੀ ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬਣੇ ਹੋਏ ਨੇ। ਰਾਓ ਵਰਿੰਦਰ ਜੀ, ਦਰਸ਼ਕਾਂ ਦੇ ਨਾਲ ਇੱਕ ਵਾਰੀ ਆਪਾਂ ਸਾਂਝਾ ਕਰ ਦਈਏ ਕਿ ਬਲੈਕਆਊਟ ਕਿਹੜੇ ਜ਼ਿਲ੍ਹੇ ਦੇ ਵਿੱਚ ਤੇ ਕਿੰਨੇ ਵਜੇ ਹੈ। ਮੈਂ ਚਾਹੁੰਦਾ ਕਿ ਤੁਸੀਂ ਇਹ ਡਿਟੇਲ ਸਾਂਝੀ ਕਰੋ।
ਦੇਖੋ, ਜਿਹੜਾ ਬਲੈਕ ਆਊਟ ਆ ਉਹ ਤਾਂ ਲਗਭਗ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਊਗਾ ਹੀ। ਇਹ ਪਹਿਲਾਂ ਹੀ ਕੱਲ੍ਹ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਸੀ ਕਿ ਬਲੈਕ ਆਊਟ ਹੋਊਗਾ, ਪਰ ਉਸ ਤੋਂ ਇਹ ਬਲੈਕ ਆਊਟ ਹੈ ਜਿਹੜਾ ਇਹ ਰਾਤ ਵੇਲੇ ਹੋਊਗਾ ਤੇ ਅੱਡ-ਅੱਡ ਜ਼ਿਲ੍ਹਿਆਂ ਨੂੰ ਅੱਡ-ਅੱਡ ਟਾਈਮ ਦਿੱਤੇ ਗਏ ਨੇ, ਪਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਚਾਰ ਵਜੇ ਇੱਕ ਸਾਇਰਨ ਵਜਾ ਕੇ ਮੌਕ ਡਰਿਲ ਕੀਤੀ ਜਾਊਗੀ। ਉਹਦਾ ਮਤਲਬ ਇਹ ਹੋਊਗਾ ਕਿ ਲੋਕ ਇਹ ਸਮਝ ਸਕਣ ਕਿ ਜੇ, ਕਿਉਂਕਿ ਅੱਜ ਤਾਂ ਮੌਕ ਡਰਿਲ ਹੈ, ਕੱਲ੍ਹ ਨੂੰ ਜੇ ਇਹ ਹਾਰਨ ਸਾਇਰਨ ਵੱਜਦਾ ਤਾਂ ਇਸ ਦਾ ਮਤਲਬ ਇਹ ਹੈ ਕਿ ਅਸਮਾਨ ਦੇ ਵਿੱਚ ਕੋਈ ਖਤਰਾ ਹੈ ਤੇ ਆਪਣੇ ਆਪ ਨੂੰ ਤੁਸੀਂ ਕਿਸੇ ਵੀ ਸੁਰੱਖਿਅਤ ਜਗ੍ਹਾ ਤੇ ਲੈ ਕੇ ਚਲੇ ਜਾਓ, ਕਿਉਂਕਿ ਇਹ ਸਾਇਰਨ ਅੱਜ ਤੋਂ ਬਾਅਦ ਉਦੋਂ ਹੀ ਵਜਾਇਆ ਜਾਊਗਾ ਜਦੋਂ ਖਤਰਾ ਪਨਪਿਆ ਜਾਊਗਾ ਜਾਂ ਦੁਸ਼ਮਣ ਦੇ ਜਿਹੜੇ ਏਅਰਕ੍ਰਾਫਟ ਨੇ ਜਾਂ ਜੈਟਸ ਨੇ ਕਿਸੇ ਤਰੀਕੇ ਨਾਲ ਭਾਰਤੀ ਸੀਮਾ ਦੇ ਵਿੱਚ।
ਜਾਂ ਸਾਇਰਨ ਵੱਜਣ ਦਾ ਮਤਲਬ ਜਿਹੜਾ ਅੱਜ ਚਾਰ ਵਜੇ ਸਾਇਰਨ ਵੱਜਣਾ ਹੈ, ਉਹ ਸਾਇਰਨ ਇਸ ਕਰਕੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਜੇਕਰ ਅੱਗੇ ਤੋਂ ਇਹ ਸਾਇਰਨ ਵੱਜੇ ਤੇ ਇਹਦਾ ਮਤਲਬ ਕਿ ਖਤਰਾ ਹੈ।
ਜੀ। ਤੇ ਇਸ ਤੋਂ ਬਾਅਦ ਹੈ ਜਿਹੜੀ ਉਹ ਮੌਕ ਡਰਿਲ ਹੋਊਗੀ, ਉਹਦੇ ਵਿੱਚ ਸਿਰਫ ਇਹੀ ਦੱਸਿਆ ਜਾਊਗਾ ਕਿ ਜੇਕਰ ਜਦੋਂ ਸਾਇਰਨ ਵੱਜੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕੱਲ੍ਹ ਜਾਂ ਕਦੇ ਵੀ ਵੱਜੂਗਾ, ਵੈਸੇ ਤਾਂ ਅਸੀਂ ਚਾਹੁੰਦੇ ਹਾਂ ਕਿ ਨਾ ਵੱਜੇ, ਪਰ ਜੇਕਰ ਵੱਜਦਾ ਤਾਂ ਤੁਸੀਂ ਆਪਣਾ ਬਚਾਅ ਕਿਵੇਂ ਕਰਨਾ। ਖਾਸ ਕਰਕੇ ਸਕੂਲਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਸਕੂਲਾਂ ਤੋਂ ਇਹ ਖਬਰਾਂ ਆ ਰਹੀਆਂ ਜ਼ਿਲ੍ਹਿਆਂ ਦੇ ਵਿੱਚ ਕਿ ਬੱਚਿਆਂ ਨੂੰ ਇਹ ਖਾਸ ਤੌਰ ਤੇ ਮੌਕ ਡਰਿਲ ਸਮਝਾਈ ਜਾ ਰਹੀ ਹੈ। ਆਮ ਨਾਗਰਿਕ ਵੀ ਕਿਵੇਂ ਆਪਣਾ ਬਚਾਅ ਕਰ ਸਕਦੇ ਨੇ ਜਦੋਂ ਵੀ ਇਹ ਸਾਇਰਨ ਦੀ ਸਥਿਤੀ ਆਉਂਦੀ ਹੈ, ਤਾਂ ਉਹ ਸਭ ਕੁਝ ਹੈ ਜਿਹੜਾ ਉਹ ਮੌਕ ਡਰਿਲ 'ਚ ਦੱਸਿਆ ਜਾਊਗਾ। ਬਾਕੀ ਬੜਾ ਅਹਿਮ ਹੋ ਜਾਂਦਾ ਕਿ ਜਿਹੜਾ ਰਾਤ ਵਾਲਾ ਬਲੈਕ ਆਊਟ ਆ, ਉਹ ਬੜਾ ਇੰਪੋਰਟੈਂਟ ਹੈ, ਕਿਉਂਕਿ ਕੱਲ ਰਾਤ ਇੰਡੀਆ ਨੇ ਅਟੈਕ ਕੀਤਾ ਪਾਕਿਸਤਾਨ ਤੇ, ਤੇ ਇਸ ਵੇਲੇ ਖਬਰਾਂ ਇਹ ਆ ਰਹੀਆਂ ਨੇ ਕਿ ਪਾਕਿਸਤਾਨ ਦੀ ਜਿਹੜੀ ਆਰਮੀ ਹੈ, ਜਿਹੜੀ ਪੂਰੀ ਫੌਜ ਹੈ, ਉਹ ਆਪਣੀ ਸਰਕਾਰ ਤੋਂ ਇਹ ਛੋਟ ਮੰਗ ਰਹੀ ਹੈ ਕਿ ਸਾਨੂੰ ਖੁੱਲੀ ਛੋਟ ਦੇ ਦਿੱਤੀ ਜਾਵੇ, ਅਗਲਾ ਜਿਹੜਾ ਐਕਸ਼ਨ ਆ ਅਸੀਂ ਕਿਸੇ ਵੀ ਵੇਲੇ ਲੈ ਸਕਦੇ ਹਾਂ, ਕਿਸੇ ਤਰੀਕੇ ਦਾ ਵੀ ਐਕਸ਼ਨ। ਤੇ ਉਹ ਖਬਰਾਂ ਇਹ ਆ ਰਹੀਆਂ ਨੇ ਕਿ ਪਾਕਿਸਤਾਨ ਦੀ ਸਰਕਾਰ ਹੈ ਜਿਹੜੀ ਫੌਜ ਨੂੰ ਉਹ ਖੁੱਲੀ ਛੂਟ ਦੇ ਰਹੀ ਦੇ ਸਕਦੀ ਹੈ, ਔਰ ਕਈ ਥਾਂ ਤੇ ਤਾਂ ਇਹ ਵੀ ਆ ਰਿਹਾ ਕਿ ਦੇ ਦਿੱਤੀ ਗਈ।
ਹੂੰ ਔਰ ਨਾਲ ਹੀ ਉਹਨਾਂ ਦੇ ਡਿਫੈਂਸ ਮਿਨਿਸਟਰ ਦਾ ਵੀ ਬਿਆਨ ਹੈ ਕਿ ਉਹ ਚਾਹੁੰਦੇ ਆ ਕਿ ਜੇ ਭਾਰਤ ਪਿੱਛੇ ਹਟਦਾ ਜਾਂ ਕੋਈ ਕਾਰਵਾਈ ਨਹੀਂ ਕਰਦਾ ਤਾਂ ਫਿਰ ਅਸੀਂ ਵੀ ਨਹੀਂ ਕਰਾਂਗੇ। ਮੈਂ ਚਾਹੁੰਦਾ ਕਿ ਬਲੈਕ ਆਊਟ ਦੇ ਜ਼ਿਲ੍ਹੇ ਵਾਰ ਜਿਹੜਾ ਦਰਸ਼ਕਾਂ ਨਾਲ ਸਾਂਝਾ ਕੀਤਾ ਜਾਵੇ।
ਸੋ ਸੋ ਬਲੈਕ ਆਊਟ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਮੋਹਾਲੀ ਜਿਹੜਾ ਜ਼ਿਲ੍ਹਾ ਉਹਦੇ ਰਾਤ ਸਾਢੇ ਸੱਤ ਵਜੇ ਤੋਂ ਲੈ ਕੇ ਸੱਤ ਚਾਲੀ ਤੱਕ ਸਿਰਫ ਸਿਰਫ ਸਿਰਫ
ਦਸ ਮਿੰਟ ਲਈ ਬਲੈਕ ਆਊਟ ਰਹੂਗਾ, ਤਾਂ ਇਹਦੇ ਵਿੱਚ ਹਰ ਤਰ੍ਹਾਂ ਦੀ ਲਾਈਟ ਬੰਦ ਕਰਨੀ ਪਊਗੀ, ਤੁਸੀਂ ਆਪਣੇ ਇਨਵਰਟਰ ਜਨਰੇਟਰ ਨਹੀਂ ਚਲਾ ਸਕਦੇ, ਜਿਹੜੀਆਂ ਗੱਡੀਆਂ ਜਿੱਥੇ ਵੀ ਚੱਲ ਰਹੀਆਂ ਤੁਹਾਡੀਆਂ ਉਹਦੀਆਂ ਲਾਈਟਾਂ ਬੰਦ ਕਰਨੀਆਂ ਪੈਣਗੀਆਂ ਤੁਹਾਨੂੰ, ਰੈਸਟੋਰੈਂਟ, ਬਾਰ, ਜਿਮਸ ਹਰ ਉਹ ਵੀ ਨਹੀਂ ਚਲਾ ਸਕਦੇ ਜੀ,
ਈਵਨ ਤੁਸੀਂ ਮੋਬਾਈਲ ਦੀ ਜਿਹੜੀ ਟਾਰਚ ਹੈ ਉਹ ਵੀ ਨਹੀਂ ਤੁਸੀਂ ਜਗਾ ਸਕਦੇ, ਕਿਸੇ ਵੀ ਕੋਈ ਦੀਵਾ ਵੀ ਤੱਕ ਵੀ ਕਿਹਾ ਗਿਆ ਕਿ ਦੀਵਾ ਤੱਕ ਵੀ ਤੁਸੀਂ ਨਹੀਂ ਜਗਾਉਣਾ ਜੀ।
ਨਹੀਂ ਚਲਾ ਸਕਦੇ, ਨਹੀਂ ਚਲਾ ਸਕਦੇ ਜੀ।
ਸੋ ਮਹਾ
ਅੱਗੇ ਸਿਲਸਿਲੇ ਪੂਰਾ ਪੂਰਾ ਇੱਕ ਵਾਰੀ ਡਿਟੇਲ ਜਿਹੜੀ ਹੈ ਰਾਓ ਜੀ ਮੈਂ ਚਾਹੁੰਦਾ ਤੁਸੀਂ ਸਾਂਝੀ ਕਰ।
ਜੀ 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 ਸੋ ਮੋਹਾਲੀ ਦੇ ਵਿੱਚ ਅਸੀਂ ਦੱਸਿਆ ਕਿ ਸਾਢੇ ਸੱਤ ਤੋਂ ਲੈ ਕੇ ਦਸ ਮਿੰਟ ਸੱਤ ਚਾਲੀ ਤੱਕ ਇਹ ਬਲੈਕ ਆਊਟ ਰਹੂਗਾ। ਚੰਡੀਗੜ੍ਹ 'ਚ ਵੀ ਸੇਮ ਇਹੀ ਟਾਈਮ ਹੈ, ਸਾਢੇ ਸੱਤ ਤੋਂ ਲੈ ਕੇ ਸੱਤ ਚਾਲੀ ਤੱਕ। ਜਲੰਧਰ ਤੇ ਆਦਮਪੁਰ ਦੇ ਵਿੱਚ ਅੱਠ ਤੋਂ ਲੈ ਕੇ ਨੌ ਵਜੇ ਤੱਕ ਇਹ ਇੱਕ ਪੂਰਾ ਘੰਟਾ ਇਹ ਇਹ ਦੋਨਾਂ ਥਾਵਾਂ ਤੇ ਬਲੈਕ ਆਊਟ ਰਹੂਗਾ। ਲੁਧਿਆਣਾ ਦੇ ਵਿੱਚ ਅੱਠ ਤੋਂ ਲੈ ਕੇ ਸਾਢੇ ਅੱਠ ਤੱਕ, ਬਠਿੰਡਾ ਦੇ ਵਿੱਚ ਸਾਢੇ ਅੱਠ ਤੋਂ ਅੱਠ ਪੈਂਤੀ ਤੱਕ ਸਿਰਫ ਪੰਜ ਮਿੰਟ ਦਾ ਰਹੂਗਾ। ਪਟਿਆਲਾ ਦੇ ਵਿੱਚ ਦਸ ਤੋਂ ਲੈ ਕੇ ਰਾਤ ਦਸ ਤੋਂ ਲੈ ਕੇ ਸਾਢੇ ਦਸ ਵਜੇ ਤੱਕ, ਯਾਨੀ ਅੱਧਾ ਘੰਟਾ ਪਟਿਆਲਾ ਬਲੈਕ ਆਊਟ ਰਹੂਗਾ। ਟਾਂਡਾ ਦੇ ਵਿੱਚ ਅੱਠ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟ ਤੱਕ, ਨਵਾਂ ਸ਼ਹਿਰ 'ਚ ਅੱਠ ਤੋਂ ਲੈ ਕੇ ਅੱਠ ਦਸ ਤੱਕ ਰਹੂਗਾ। ਫਿਰੋਜ਼ਪੁਰ ਦੇ ਵਿੱਚ ਨੌ ਤੋਂ ਲੈ ਕੇ ਸਾਢੇ ਨੌ ਤੱਕ ਤੇ ਤਰਨਤਾਰਨ ਦੇ ਵਿੱਚ ਵੀ ਨੌ ਤੋਂ ਲੈ ਕੇ ਸਾਢੇ ਨੌ ਤੱਕ ਰਾਤ ਨੂੰ, ਬਰਨਾਲਾ ਦੇ ਵਿੱਚ ਅੱਠ ਤੋਂ ਸਾਢੇ ਅੱਠ ਤੱਕ, ਗੁਰਦਾਸਪੁਰ ਤੇ ਬਟਾਲਾ ਨੌ ਤੋਂ ਲੈ ਕੇ ਸਾਢੇ ਨੌ ਅੱਧਾ ਘੰਟਾ ਇੱਥੇ, ਬੁਢਲਾਡਾ ਦੇ ਵਿੱਚ ਨੌ ਤੋਂ ਸਾਢੇ ਨੌ ਦਾ ਟਾਈਮ ਹੈ ਤੇ ਫਰੀਦਕੋਟ ਦੇ ਵਿੱਚ ਦਸ ਤੋਂ ਲੈ ਕੇ ਸਾਢੇ ਦਸ, ਉਹੀ ਪਟਿਆਲੇ ਵਾਲਾ ਸਮਾਂ। ਸੋ ਇਹ ਉਹ ਜ਼ਿਲ੍ਹੇ ਨੇ ਜਿੱਥੇ ਬਲੈਕਆਊਟ ਅੱਜ ਰਾਤ ਨੂੰ ਦੇਖਣ ਨੂੰ ਮਿਲੂਗਾ। ਸੋ ਲੋਕਾਂ ਨੂੰ ਜਿਵੇਂ ਐਡਵਾਈਜ਼ਰੀ ਸਰਕਾਰਾਂ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ, ਹਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਵੱਲੋਂ ਇਹ ਜਾਰੀ ਆਲਰੇਡੀ ਕੀਤੀ ਗਈ ਹੈ ਕਿ ਜਦੋਂ ਇਹ ਬਲੈਕਆਊਟ ਆ, ਜਿਵੇਂ ਸਿਮਰਨਜੋਤ ਸਿੰਘ ਮੱਕੜ ਹੋਰਾਂ ਨੇ ਦੱਸਿਆ ਕਿ ਕਿਸੇ ਵੀ ਤਰੀਕੇ ਦੀ ਤੁਸੀਂ ਰੌਸ਼ਨੀ ਪੈਦਾ ਨਹੀਂ ਕਰਨੀ ਧਰਤੀ ਦੇ ਉੱਤੇ। ਇਹਦਾ ਖਾਸ ਮਤਲਬ ਤੁਹਾਨੂੰ ਸਮਝਾ ਦਿੰਦੇ ਆ ਵੀ ਕਿਉਂ ਬਲੈਕਆਊਟ ਰੱਖਿਆ ਜਾਂਦਾ, ਕਿਉਂਕਿ ਐਸਾ ਨਾ ਹੋ ਕਿ ਰਾਤ ਨੂੰ ਪਾਕਿਸਤਾਨ ਦੇ ਜਿਹੜੇ ਜੈਟਸ ਨੇ ਉਹ ਸਾਡੀ ਹਵਾਈ ਖੇਤਰ ਦੇ ਵਿੱਚ, ਸਾਡੀ ਸੀਮਾ 'ਚ ਆ ਕੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਨ।
ਮੈਂ ਮੈਂ ਦਰਸ਼ਕਾਂ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ। ਇੱਕ ਤਾਂ ਬਲੈਕ ਆਊਟ ਹੈ, ਇੱਕ ਜਿਹੜੀ ਮੌਕ ਡਰਿਲ ਹੈ ਉਹਦੇ ਵਿੱਚ ਤੁਹਾਨੂੰ ਮੈਂ ਸਾਂਝਾ ਕਰਨਾ ਚਾਹੁੰਦਾ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮੌਕ ਡਰਿਲਸ ਹੋ ਰਹੀਆਂ, ਮੌਕ ਡਰਿਲ ਦੇ ਜ਼ਰੀਏ ਜੇਕਰ ਵਾਰ ਦੀ ਸਿਚੁਏਸ਼ਨ ਆਉਂਦੀ ਹੈ ਔਰ ਜੇ ਏਅਰ ਅਟੈਕ ਹੁੰਦਾ ਪਾਕਿਸਤਾਨ ਦੇ ਵੱਲੋਂ ਤਾਂ ਕਿਵੇਂ ਬਚਾਅ ਕਰਨਾ ਹੈ, ਇਹਦੇ ਬਾਰੇ ਕੀ ਤਿਆਰੀ ਹੋ ਸਕਦੀ ਹੈ, ਲੋਕ ਰਿਐਕਟ ਕਿਵੇਂ ਕਰਨਗੇ, ਇਹਦੀ ਮੌਕ ਡਰਿਲ ਹੈ। ਔਰ ਇਹ ਮੌਕ ਡਰਿਲ ਜਿਹੜੀ ਹੈ ਇਹ ਬਲੈਕ ਆਊਟ ਤੋਂ ਪਹਿਲਾਂ ਹੋਊਗੀ। ਉਹਦੇ 'ਚ ਦੱਸ ਦਿੰਦੇ ਆ ਕਿ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ, ਜਲੰਧਰ ਦਾ ਆਦਮਪੁਰ, ਬਰਨਾਲਾ, ਭਾਖੜਾ ਨੰਗਲ ਜਿਹੜਾ ਹੈ ਰੋਪੜ ਦਾ, ਹਲਵਾਰਾ ਲੁਧਿਆਣਾ ਦੇ ਨੇੜੇ, ਕਿਉਂਕਿ ਹਲਵਾਰਾ ਬਹੁਤ ਇੰਪੋਰਟੈਂਟ ਹੈ, ਇਹ ਅਸੀਂ ਜਾਣਦੇ ਹਾਂ ਕਿਉਂ ਹੈ, ਕੋਟਕਪੂਰਾ, ਬਟਾਲਾ, ਮੋਹਾਲੀ, ਅਬੋਹਰ, ਕਪੂਰਥਲਾ ਦਾ ਫਰੀਦਪੁਰ, ਰੋਪੜ ਤੇ ਸੰਗਰੂਰ। ਇੱਥੇ ਮੌਕ ਡਰਿਲਸ ਅੱਜ ਕੀਤੀਆਂ ਜਾਣੀਆਂ ਨੇ। ਮੌਕ ਡਰਿਲਸ ਔਰ ਚਾਰ ਵਜੇ ਸਾਇਰਨ ਵੱਜੂਗਾ, ਉਸ ਤੋਂ ਬਾਅਦ ਮੌਕ ਡਰਿਲ, ਮੌਕ ਡਰਿਲ ਤੋਂ ਬਾਅਦ ਰਾਤ ਨੂੰ ਬਲੈਕ ਆਊਟ ਹੋਣਾ ਹੈ। ਮੈਂ ਰਾਓ ਜੀ ਚਾਹੂੰਗਾ ਕਿ ਤੁਸੀਂ ਇਹ ਅਭਿਆਸ ਕਿਉਂ ਜ਼ਰੂਰੀ ਹੁੰਦਾ, ਥੋੜਾ ਇਹਦੇ ਬਾਰੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ। ਪੈਨਿਕ ਨਾ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਘਬਰਾਹਟ। ਹੁਣੇ ਕੈਮਰਾਮੈਨ ਮਲਕੀਤ ਸਨ ਪੁੱਛ ਰਿਹਾ ਸੀਗਾ ਕਿ ਭਾਜੀ ਘਬਰਾਉਣ ਵਾਲੀ ਗੱਲ ਤਾਂ ਨਹੀਂ, ਬੱਚਾ ਛੋਟਾ ਹੈ, ਡਰ ਵਾਲੀ ਗੱਲ ਤਾਂ ਨਹੀਂ। ਤਾਂ ਅਸੀਂ ਸਾਰੇ ਦਰਸ਼ਕਾਂ ਨੂੰ ਦੱਸ ਦਿੰਨੇ ਆ ਕਿ ਜਿਵੇਂ ਅਸੀਂ ਕੈਮਰਾਮੈਨ ਨਾਲ ਵੀ ਇਹ ਜ਼ਿਕਰ ਕੀਤਾ, ਤੁਹਾਨੂੰ ਵੀ ਦੱਸ ਦਿੰਨੇ ਆ ਕਿ ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਕਿਸੇ ਤਰ੍ਹਾਂ ਦੀ ਪੈਨਿਕ ਦੀ ਸਿਚੁਏਸ਼ਨ ਦੀ ਗੱਲ ਨਹੀਂ ਹੈ। ਵਾਰ-ਵਾਰ ਇਹ ਵੀ ਕਹਿ ਰਹੇ ਹਾਂ ਕਿ ਜੇਕਰ ਕਿਸ ਤਰ੍ਹਾਂ ਦੀ ਕੋਈ ਵੀਡੀਓ, ਫੋਟੋ, ਕੋਈ ਵੀ ਆਰਮੀ ਦੀ, ਕੋਈ ਵੀ ਫੌਜ ਦੀ ਇਨਫੋਰਮੇਸ਼ਨ ਹੈ, ਉਹ ਸਾਂਝੀ ਨਾ ਕੀਤੀ ਜਾਵੇ। ਜੰਗ ਜਿਹੜਾ ਇਹ ਮੁਲਕਾਂ ਦੇ ਜਦੋਂ ਲੱਗਦੇ ਆ ਤਾਂ ਨੁਕਸਾਨ ਦੋਵੇਂ ਪਾਸੇ ਹੁੰਦਾ, ਅਸੀਂ ਇਹ ਸਾਰੇ ਜਾਣਦੇ ਹਾਂ। ਪਰ ਇਸ ਵੇਲੇ ਮੁਲਕ ਪੱਧਰ ਦੀ ਗੱਲ ਦੇ ਵਿੱਚ ਸਿਰਫ ਸਾਡਾ ਐਨਾਲਿਸਿਸ ਜਾਂ ਚਾਰ ਗੱਲਾਂ ਲਿਖਣ ਨਾਲ ਕੋਈ ਫਾਇਦਾ ਭਾਵੇਂ ਨਾ ਹੋਵੇ, ਪਰ ਕਈ ਵਾਰੀ ਜਿਵੇਂ ਹੁਣੇ ਲੈਫਟੀਨੈਂਟ ਜਨਰਲ ਕੇ ਜੇ ਐਸ ਢਿੱਲੋਂ ਨੇ ਵੀ ਇੱਕ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਵੀ ਵੀਡੀਓ ਜਾਂ ਫੋਟੋ ਅਪਲੋਡ ਕਰਕੇ ਅਨਇੰਟੈਂਸ਼ਨਲੀ, ਯਾਨੀ ਕਿ ਤੁਸੀਂ ਚਾਹੁੰਦੇ ਨਹੀਂ ਹੋਵੋਗੇ, ਪਰ ਹੋ ਸਕਦਾ ਤੁਸੀਂ ਆਪਦੇ ਦੁਸ਼ਮਣ ਦਾ, ਐਨੀਮੀ ਦਾ ਸਾਥ ਦੇ ਦਿਓ ਜਾਂ ਉਹਦੀ ਹੈਲਪ ਕਰ ਰਹੇ ਹੋਵੋਗੇ। ਰਾਓ ਜੀ।
ਆ ਬਿਲਕੁਲ, ਆਪਣੀ ਗੱਲ ਹੋ ਰਹੀ ਸੀ ਕਿ ਮੌਕ ਡਰਿਲ ਤੇ ਬਲੈਕ ਆਊਟ ਦੇ ਵਿੱਚ, ਤੇ ਇਹ ਤੋਂ ਪਹਿਲਾਂ ਦੱਸਾਂ, ਮੈਂ ਇੱਕ ਦੱਸ ਦਿੰਦਾ ਕਿ ਦੁਨੀਆ ਦਾ ਇਕਲੌਤਾ ਦੇਸ਼ ਐਸਾ ਸਵਿਟਜ਼ਰਲੈਂਡ ਆ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਦਸ ਵੀਹ ਲੱਖ ਦੇ ਕਰੀਬ ਜਿਹੜੇ ਬੰਕਰ ਨੇ, ਉਹ ਉਦੋਂ ਵਰਲਡ ਵਾਰ ਟੂ ਦੇ ਸਮੇਂ ਦੌਰਾਨ ਉੱਥੇ ਦੀ ਸਰਕਾਰ ਨੇ ਬਣਾਏ ਸੀ। ਇਸ ਕਰਕੇ ਮਕਸਦ ਸੀ ਕਿ ਜੇ ਹਵਾਈ ਹਮਲਾ ਹੁੰਦਾ ਤਾਂ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਨੇ ਉਹ ਤੁਰੰਤ ਸਾਇਰਨ ਵੱਜਦਾ ਤੇ ਸਾਇਰਨ ਵੱਜਣ ਤੋਂ ਬਾਅਦ ਉਹ ਜਿੱਥੇ ਕਿਤੇ ਵੀ ਨੇ ਉਹ ਆਪਣੇ ਨੇੜਲੇ ਬੰਕਰ ਦੇ ਵਿੱਚ ਜਾ ਕੇ ਲੁਕ ਜਾਣਗੇ, ਜਿੱਥੇ ਕਿ ਉਹ ਸੇਫ ਰਹਿਣਗੇ। ਜੇ ਬੰਕਰ ਦੇ ਉੱਤੇ ਵੀ ਕੋਈ ਬੰਬ ਡਿੱਗਦਾ ਆ ਕੇ ਤਾਂ ਉਹਦੇ ਅੰਡਰ ਬੈਠੇ ਜਿਹੜੇ ਲੋਕ ਨੇ ਉਹ ਸੁਰੱਖਿਅਤ ਰਹਿੰਦੇ ਨੇ ਘਰਾਂ ਦੀ ਬਜਾਏ, ਕਿਉਂਕਿ ਘਰਾਂ ਦੀਆਂ ਛੱਤਾਂ ਨੂੰ ਅਕਸਰ ਅਸੀਂ ਦੇਖਦੇ ਹਾਂ ਜਿਹੜੇ ਸ਼ੈੱਲ ਹੁੰਦੇ ਨੇ, ਰਾਕਟ ਹੁੰਦੇ ਨੇ ਜਾਂ ਬੰਬ ਹੁੰਦੇ ਨੇ, ਉਹ ਤੋੜ ਦਿੰਦੇ ਨੇ। ਸੋ ਮਕਸਦ ਇਹੀ ਹੈ ਕਿ ਜੇਕਰ ਸਥਿਤੀ ਐਸੀ ਪੈਂਦੀ ਹੈ, ਜੇਕਰ ਅੱਜ ਤੋਂ ਬਾਅਦ ਅੱਜ ਜਿਵੇਂ ਚਾਰ ਵਜੇ ਸਾਇਰਨ ਵੱਜੂਗਾ, ਜੇਕਰ ਉਸ ਤੋਂ ਬਾਅਦ ਰਾਤ ਨੂੰ ਕਿਤੇ ਸਾਇਰਨ ਵੱਜਦਾ ਜਾਂ ਕੱਲ੍ਹ ਨੂੰ ਕਿਤੇ ਸਾਇਰਨ ਵੱਜਦਾ, ਤਾਂ ਉਸ ਦੌਰਾਨ ਤੁਸੀਂ ਇਹੀ ਕਰਨਾ ਕਿ ਆਪਣੇ ਆਪ ਨੂੰ ਕਿਤੇ ਵੀ ਸੇਫ ਥਾਂ ਤੇ ਲੈ ਕੇ ਜਾਣਾ ਆ।
ਦੂਸਰੀ ਗੱਲ ਇਹ ਹੈ ਕਿ ਬਲੈਕ ਆਊਟ ਦਾ ਰਾਤ ਵੇਲੇ ਦਾ ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਜੇ ਦੁਸ਼ਮਣ ਦੇ ਏਅਰਕ੍ਰਾਫਟ ਸਾਡੀ ਏਅਰਫੀਲਡ 'ਚ ਆਉਂਦੇ ਨੇ, ਸਾਡੀ ਏਅਰ ਸਪੇਸ 'ਚ ਜਾਂ ਸਾਡੀ ਸੀਮਾ ਦੇ ਅੰਦਰ ਆਉਂਦੇ ਨੇ, ਤਾਂ ਜ਼ਿਆਦਾਤਰ ਜਿਹੜੇ ਜੈਟ ਹੁੰਦੇ ਨੇ ਉਹ ਨੀਚੇ ਤੱਕ ਦੇਖਦੇ ਨੇ ਕਿ ਟਾਰਗੇਟ ਕਿੱਥੇ ਆ, ਕਿ ਵਸੋਂ ਫਿਰ ਇਹ ਹੁੰਦਾ ਕਿ ਉਹ ਮੈਦਾਨੀ ਇਲਾਕੇ ਦੇ ਵਿੱਚ ਤਾਂ ਉਹਨਾਂ ਨੇ ਬੰਬ ਸੁੱਟ ਕੇ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ। ਜ਼ਿਆਦਾ ਤੋਂ ਜ਼ਿਆਦਾ ਜੰਗ ਦੇ ਵੇਲੇ ਇਹ ਹੁੰਦੀ ਹੈ ਕਿ ਕੈਜੂਅਲਟੀ ਪੈਦਾ ਕੀਤੀ ਜਾਣ ਦੂਸਰੇ ਦੇਸ਼ਾਂ ਦੇ ਵਿੱਚ। ਸੋ ਇਸੇ ਤਰੀਕੇ ਨਾਲ ਹੁੰਦਾ।
ਮੈਂ ਬਲੈਕਆਊਟ ਦੇ ਦੌਰਾਨ ਕੀ ਨਾ ਕਰੋ, ਇਹ ਜ਼ਰੂਰ ਇਨਫੋਰਮੇਸ਼ਨ ਸਾਂਝੀ ਕਰ ਦਿੰਦਾ ਕਿ ਘਰਾਂ ਦੇ ਵਿੱਚ ਘਰ ਦੇ ਅੰਦਰ ਰਹੋ, ਬਾਹਰ ਨਾ ਨਿਕਲੋ। ਘਰ ਤੇ ਬਾਹਰ ਦੀਆਂ ਲਾਈਟਾਂ ਬੰਦ ਕਰਨੀਆਂ। ਤੁਸੀਂ ਆਪਦੀਆਂ ਘਰ ਤੇ ਬਾਹਰ ਜਿਹੜੀਆਂ ਵੀ ਲਾਈਟਸ ਨੇ, ਉਹਨਾਂ ਲਾਈਟਾਂ ਨੂੰ ਬੰਦ ਕਰਨਾ। ਜੇਕਰ ਕਿਸੇ ਵਹੀਕਲ ਚੋਂ, ਵਾਹਨ ਚੋਂ ਕਿਤੇ ਵੀ ਹੋ ਪੰਜਾਬ ਦੇ ਵਿੱਚ ਅੱਜ ਰਾਤ ਨੂੰ ਅੱਠ ਵਜੇ, ਤਾਂ ਉਹ ਵਹੀਕਲ ਸਾਈਡ ਤੇ ਰੋਕ ਲਓ, ਉਹਦੀਆਂ ਲਾਈਟਾਂ ਬੰਦ ਕਰ ਦਿਓ। ਘਰ ਦੇ ਪਰਦੇ ਚੰਗੀ ਤਰ੍ਹਾਂ ਬੰਦ ਕਰ ਦਿਓ, ਅੰਦਰ ਦੀ ਕਿਸੇ ਤਰ੍ਹਾਂ ਦੀ ਵੀ ਰੌਸ਼ਨੀ ਬਾਹਰ ਨਾ ਜਾਵੇ। ਸੁਰੱਖਿਆ ਕਰਮੀ ਜਿੰਨੇ ਵੀ ਨੇ, ਜੇ ਕੋਈ ਪੁਲਿਸ ਮੁਲਾਜ਼ਮ ਆਉਂਦਾ ਹੈ ਜਾਂ ਸੁਰੱਖਿਆ ਕਰਮੀ ਆਉਂਦੇ ਜਾਂ ਤੁਹਾਡੇ ਜ਼ਿਲ੍ਹੇ ਦੇ ਡੀਸੀ ਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਦਿੱਤੀ ਗਈ ਹੈ ਜਾਂ ਆਰਡਰਸ ਦਿੱਤੇ ਗਏ ਨੇ, ਉਹ ਮੰਨਣਾ, ਪਾਲਣਾ ਕਰਨਾ ਤੁਹਾਡਾ ਫਰਜ਼ ਹੈ। ਰੇਡੀਓ, ਟੀਵੀ, ਫੋਨ ਦੇ ਉੱਤੇ ਸਰਕਾਰੀ ਅਪਡੇਟ ਤੁਸੀਂ ਸੁਣਦੇ ਰਹੋ, ਜਿਵੇਂ ਮੈਂ ਪਹਿਲਾਂ ਦੱਸਿਆ। ਸੰਯਮ ਬਣਾਏ ਰੱਖੋ, ਸ਼ਾਂਤੀ ਬਣਾਏ ਰੱਖੋ ਔਰ ਇਹਦੇ 'ਚ ਮਦਦ ਕਰੋ। ਲਿਫਟ ਦਾ ਉਪਯੋਗ ਨਾ ਕਰੋ ਤੇ ਜ਼ਰੂਰਤ ਪਵੇ ਤਾਂ ਪੌੜੀਆਂ ਤੋਂ ਜਾਓ। ਇਸ ਵਕਤ ਦੇ ਦੌਰਾਨ ਲਿਫਟ ਦਾ ਲਿਫਟ ਦੀ ਵਰਤੋਂ ਨਾ ਕਰੋ। ਹੋ ਸਕਦਾ ਹੈ ਕਿ ਬਿਜਲੀ ਨਾ ਹੋਣ ਕਰਕੇ ਓਨੇ ਸਮੇਂ ਲਈ ਤੁਸੀਂ ਲਿਫਟ ਦੇ ਵਿੱਚ ਕਿਤੇ ਫਸ ਨਾ ਜਾਓ, ਤਾਂ ਇਸ ਗੱਲ ਦਾ ਬਹੁਤ ਖਾਸ ਧਿਆਨ ਰੱਖੋ। ਅੱਜ ਕੱਲ੍ਹ ਪੰਜਾਬ ਦੇ ਵਿੱਚ ਘਰਾਂ 'ਚ ਵੀ ਲਿਫਟਾਂ ਨੇ ਔਰ ਬਹੁਤ ਸਾਰੀਆਂ ਸੁਸਾਇਟੀਜ਼ 'ਚ ਲਿਫਟਾਂ ਨੇ ਲੋਕਾਂ ਦੀਆਂ, ਤਾਂ ਕਈ ਵਾਰੀ ਆਪਦੇ ਆਲੇ ਦੁਆਲੇ ਦੇ ਬੰਦਿਆਂ ਨੂੰ ਇਹਦੀ ਇਨਫੋਰਮੇਸ਼ਨ, ਜਾਣਕਾਰੀ ਦਿੰਦੇ ਵੀ ਰਹੋ। ਤਾਂ ਇੱਕ ਵਾਰੀ ਫਿਰ ਦਰਸ਼ਕਾਂ ਨੂੰ ਦੱਸ ਦਈਏ ਕਿ ਰਾਤ ਦਾ ਬਲੈਕਆਊਟ ਹੈ, ਬਲੈਕਆਊਟ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੌਕ ਡਰਿਲਸ ਨੇ, ਫਿਰ ਦੱਸ ਦਿੰਨੇ ਆ। ਮੋਹਾਲੀ 'ਚ ਸਾਢੇ ਸੱਤ ਤੋਂ ਸੱਤ ਚਾਲੀ ਤੱਕ, ਚੰਡੀਗੜ੍ਹ 'ਚ ਸਾਢੇ ਸੱਤ ਤੋਂ ਸੱਤ ਚਾਲੀ ਤੱਕ, ਜਲੰਧਰ ਤੇ ਆਦਮਪੁਰ 'ਚ ਅੱਠ ਵਜੇ ਤੋਂ ਨੌ ਵਜੇ ਤੱਕ ਇੱਕ ਘੰਟਾ, ਲੁਧਿਆਣਾ 'ਚ ਅੱਠ ਤੋਂ ਸਾਢੇ ਅੱਠ ਅੱਧਾ ਘੰਟਾ, ਬਠਿੰਡਾ 'ਚ ਅੱਠ ਸਾਢੇ ਅੱਠ ਤੋਂ ਅੱਠ ਪੈਂਤੀ ਤੱਕ ਪੰਜ ਮਿੰਟ, ਪਟਿਆਲਾ 'ਚ ਦਸ ਤੋਂ ਸਾਢੇ ਦਸ ਅੱਧਾ ਘੰਟਾ, ਟਾਂਡਾ ਦੇ ਵਿੱਚ ਅੱਠ ਤੋਂ ਅੱਠ ਦਸ ਤੱਕ, ਨਵਾਂ ਸ਼ਹਿਰ 'ਚ ਅੱਠ ਵਜੇ ਤੋਂ ਅੱਠ ਦਸ ਤੱਕ, ਫਿਰੋਜ਼ਪੁਰ 'ਚ ਨੌ ਵਜੇ ਤੋਂ ਸਾਢੇ ਨੌ ਤੱਕ, ਤਰਨਤਾਰਨ ਦੇ ਵਿੱਚ ਨੌ ਵਜੇ ਤੋਂ ਸਾਢੇ ਨੌ ਤੱਕ, ਬਰਨਾਲਾ ਦੇ ਵਿੱਚ ਅੱਠ ਵਜੇ ਤੋਂ ਸਾਢੇ ਅੱਠ ਤੱਕ, ਗੁਰਦਾਸਪੁਰ ਤੇ ਬਟਾਲਾ ਦੇ ਵਿੱਚ ਨੌ ਵਜੇ ਤੋਂ ਸਾਢੇ ਨੌ ਤੱਕ, ਬੁਢਲਾਡਾ ਦੇ ਵਿੱਚ ਨੌ ਵਜੇ ਤੋਂ ਸਾਢੇ ਨੌ ਤੱਕ ਤੇ ਫਰੀਦਕੋਟ ਦੇ ਵਿੱਚ ਦਸ ਵਜੇ ਤੋਂ ਸਾਢੇ ਦਸ ਵਜੇ ਤੱਕ ਬਲੈਕਆਊਟ ਹੋਊਗਾ। ਸੋ ਤੁਸੀਂ ਸ਼ਾਂਤੀ ਬਣਾਈ ਰੱਖੋ, ਪ੍ਰਸ਼ਾਸਨ ਦਾ ਸਾਥ ਦਿਓ, ਫੌਜ ਦੀ, ਏਅਰ ਫੋਰਸ ਦੀ ਕਿਸੇ ਤਰ੍ਹਾਂ ਦੀ ਵੀ ਕਿਸੇ ਮੂਵਮੈਂਟ ਦੀ ਕੋਈ ਵੀ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਨਾ ਪਾਓ।